ਓਏ ਹੋਏ ਹੋਏ।
ਬਸ ਬਸ ਹੋ ਗਈ ਬਸ, ਇੰਨਾ ਹੀ ਦਰਦ ਹੁੰਦਾ ਹੈ।
ਆਈਓ।
ਭਾਜੀ।
ਓਏ
ਰੋਈ ਸੀ।
ਓਏ ਹੋਏ ਹੋਏ ਓਏ, ਮਾਂ ਖੂਨ ਨਿਕਲ ਗਿਆ। ਓ ਤੇਰੀ ਮਾਰ।
ਮੂੰਹ ਦੇਖ, ਮੂੰਹ ਦੇਖ।
ਬਹੁਤ ਸਾਰੇ ਆ ਗਿਆ।
ਓਏ ਹੋਏ। ਹੈਲੋ ਜੀ, ਆਹ ਮੈਂ ਵੀਡੀਓ ਪਾ ਰੱਖੀ ਹੈ ਨਾ, ਤੇ ਮੈਂ ਲੈ ਲਿਆ ਸੀ ਪੁੱਠਾ ਪੰਗਾ ਵੈਕਸ ਕਰਾਉਣ ਵਾਲਾ, ਤੇ ਕਦੇ ਤੁਸੀਂ ਆਹ ਪੰਗਾ ਨਹੀਂ ਲੈਣਾ, ਤੇ ਵੀਡੀਓ ਪੂਰੀ ਦੇਖੋ। ਬਹੁਤ ਮਾੜੀ ਹੋਈ ਆ, ਦੇਖੋ ਉਹ ਧੌਣ ਸੁੱਜ ਗਈ ਮੇਰੀ। ਮਜ਼ਾਕ ਮਜ਼ਾਕ ਚ ਲਵਾ ਤਾਂ ਲਈ। ਪੂਰੀ ਵੀਡੀਓ ਦੇਖੋ। ਮੇਰਾ ਭਰਾ ਵੜ ਕੇ ਯਾਰ
ਉਹ ਰੋਜ਼ ਅਮਨ ਸੁੱਕ ਜਾਂਦੇ ਕਰੀ, ਉਹ ਸੁੱਕ ਜਾਂਦੇ।
ਸੁੱਕ ਜ਼ਿਆਦਾ ਜ਼ਿਆਦਾ ਜਾਣੀ ਹੋ ਜਾਏਗੀ ਉਹਦੀ ਸੁੱਕੇ ਚ।
ਓਏ ਬਹੁਤ ਪੀੜ ਹੁੰਦੀ ਆ ਬਾਈ,
ਐ ਫਿਰ
ਨਹੀਂ ਨਹੀਂ ਹੁੰਦੀ, ਨਹੀਂ
ਉਹ
ਟੁੱਟੇਗੀ ਯਾਰ ਉਹ
ਹੁੰਦੀ।
ਬਹੁਤ ਹੁੰਦੀ ਆ ਸੱਚੀ ਮਜ਼ਾਕ ਨਹੀਂ।
ਅਮਨ, ਐ
ਓਏ ਹੱਥ ਫੜ, ਇਹਦੇ ਹੱਥ ਫੜ।
ਓਏ ਹੱਥ ਉਤਰਾ ਬੜੋ ਸਾਲਿਓ।
ਟੁੱਟੇਗੀ ਯਾਰ।
ਉੱਤੇ ਕਰ,
ਆ ਤੇਰੀ ਬਾਤ ਓਏ।
ਉੱਤੇ ਕਰ, ਉੱਤੇ ਕਰ, ਉੱਤੇ ਕਰ।
ਉਹ ਬੈਠ ਦੇ ਯਾਰ, ਉਹ ਵੀਰੇ ਨਾ ਯਾਰ, ਭਰਾ ਨੂੰ ਗਰਮ ਕਰ ਲਾ,
ਉਹ ਪੱਟ ਫਿਰ ਪ- ਗਰਮ ਹੋ ਜ਼ਿਆਦਾ ਪੱਟੇਗੀ ਫਿਰ ਮੈਨੇ ਜਾਣੀ ਮਜ਼ਾਕ ਨਹੀਂ ਕਰਦਾ, ਸੱਚੀ ਗੱਲ ਕਹਿ ਰਿਹਾ ਤੈਨੂੰ ਮੈਂ। ਹੁਣ ਇਹ ਤਾਂ ਲੱਗ ਗਈ ਨਾ, ਪੱਟਣੀ ਤਾਂ ਪੈਣੀ, ਹੁਣ ਪਟੀਚੇਗੀ।
ਇਹਨੂੰ ਗਰਮ ਕਰ ਲਾ ਯਾਰ ਬਾਈ, ਮੈਂ
ਇਹਦਾ ਕੋਈ ਹੱਲ ਹੈ ਨਹੀਂ ਤੇਰੀ,
ਫਿਰ ਵੀ ਲੋਕੀ ਕਹਿੰਦੇ ਬੱਟਾ ਲਾਇਆ ਹੈ।
ਮੈਂ ਲਾਉਂਦਾ ਹੀ ਨਹੀਂ।
ਇਹਦਾ ਹੱਲ ਹੈ, ਹੱਲ ਹੈ ਨਹੀਂ ਇਹਦਾ।
ਲੋਕੀ ਕਹਿੰਦੇ ਬੱਟਾ ਲਾਇਆ ਹੈ, ਕਹਿ
ਇਹਨੂੰ ਗਰਮ ਕਰ ਲਾ ਬਾਈ ਬਣ ਕੇ ਯਾਰ ਪਲੀਜ਼।
ਉੱਤੇ ਕਰ, ਗਰਮ ਹੋਏ ਰੋਸੀ ਪੱਟਣ ਤਾਂ ਦੇ।
ਓਏ ਹੋਏ ਹੋਏ।
ਬਸ ਬਸ ਹੋ ਗਈ ਬਸ, ਇੰਨਾ ਹੀ ਦਰਦ ਹੁੰਦਾ ਹੈ।
ਆਈਓ।
ਭਾਜੀ।
ਓਏ
ਰੋਈ ਸੀ।
ਓਏ ਹੋਏ ਹੋਏ ਓਏ, ਮਾਂ ਖੂਨ ਨਿਕਲ ਗਿਆ। ਓ ਤੇਰੀ ਮਾਰ।
ਮੂੰਹ ਦੇਖ, ਮੂੰਹ ਦੇਖ।
ਬਹੁਤ ਸਾਰੇ ਆ ਗਿਆ।
ਓਏ ਹੋਏ, ਓ ਤੇਰੀ ਓਏ।
ਆ ਦੇਖ ਕਿੰਨੇ ਵਾਲ ਆ ਗਏ ਵੇਖ ਤੂੰ। ਡਬਲ ਲਾਵਾਂਗੇ ਹੋਰ ਥੋੜੀ।
ਨਾ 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 ਨਾ।
ਸਿੰਗਲ ਨਾਲ ਪੱਟ ਜਾਂਦੀ ਗਏ।
ਓ ਰੁਕ ਜਾ ਬਾਈ, ਨਾ ਹੱਥ ਲਾਈ।
ਆਹ ਤਾਂ ਲਾਈਏ, ਆਹ ਤਾਂ ਲਾਈਏ।
ਰੁਕ ਜਾ ਅਮਨ, ਰੁਕ ਜਾ, ਰੁਕ ਜਾ, ਰੁਕ ਜਾ ਦੋ ਮਿੰਟ।
ਆ ਲਾ।
ਆ ਲਾ ਦੇ ਓਏ।
ਲਾ ਦੇ ਓਏ। ਛੱਡੀ ਕਰੀ ਕਰੀ ਕਰੀ।
ਉਹ ਨਾ ਬਾਈ, ਉਹ ਨਾ ਖਿੱਚੀ, ਨਾ ਖਿੱਚੀ, ਨਾ ਖਿੱਚੀ, ਨਾ ਖਿੱਚੀ, ਨਾ ਖਿੱਚੀ, ਨਾ
ਦੇਖੀ ਚੈੱਕ ਤਾਂ ਕਰੀਏ ਇੱਕ ਮਿੰਟ, ਉੱਤੇ ਉੱਤੇ ਇਹ
ਇਹ ਭਾਜੀ ਦਿਖਾਈ, ਭਾਜੀ ਇੱਕ
ਖਿੱਚੀ, ਨਾ ਖਿੱਚੀ।
ਲਾਣੇ ਬਹੁਤ, ਤੂੰ ਆਪਦੇ ਹੱਥ ਲਾ ਕੇ ਵੇਖ ਲੈ ਭਾਵੇਂ।
ਵਾਰੀ ਛੱਡੀ ਛੱਡੀ।
ਨਹੀਂ, ਆ ਵੇ ਖੂਨ ਖੂਨ ਆਉਂਦਾ।
ਇਹ ਫਿਰ ਉਲਟੇ ਵਾਲ ਨਾ ਤੇਰੇ, ਉਲਟੇ ਵਾਲ ਨੇ ਤਾਂ
ਥੱਲੇ ਨਾ ਕਰੇ।
ਓ ਹੋ ਹੋ ਹੋ, ਨਾ ਬਾਈ, ਕੋਈ
ਆਹ ਸੱਟ ਕੇ ਕੰਧ ਦਾ ਬਟਨ, ਕੰਧ ਵਾਲਾ,
ਉਲਟੇ ਵਾਲ ਨਾ ਤਾਂ
ਹੋਰ ਹੋਰ ਲਾ ਦੇ ਯਾਰ ਕੁਛ। ਨਹੀਂ
ਉਹ ਕੰਧ ਵਾਲੇ ਬਟਨ
ਨਹੀਂ। ਇਹਦੇ
ਮਜ਼ਾਕ ਨਹੀਂ ਕਰਦਾ ਭਰਾ
ਦੇ।
ਨਾਲ ਹੋਰ ਤੇਰੀ ਸੌ ਰਿਜ਼ਲਟ ਇਹਦਾ ਕੋਈ ਉਹ ਹੀ ਹੈ ਨਹੀਂ,
ਬਣ ਕੇ, ਬਹੁਤ ਭੀੜ ਹੁੰਦੀ। ਓ ਤੇਰੀ ਓਏ।
ਬਸ ਬਸ।
ਉਹ ਹੀ ਹੈ ਨਹੀਂ ਇਹਦਾ ਤਾਂ। ਉਹਦਾ ਵੇਖ ਕਿੰਨੇ ਵਾਲ,
ਚੰਗਾ ਨੀ ਲੱਗਦਾ।
ਕਿੰਨੇ ਵਾਲ।
ਉਹ ਠੰਡੀ ਜਿਹੀ ਲਗਾ ਦਿੰਦੇ।
ਥੋੜੀ ਰਹਿ ਗਈ, ਥੋੜੀ ਰਹਿ ਗਿਆ ਕੰਮ ਤਾਂ ਹੁਣ ਬਣ ਗਿਆ ਬਸ।
ਆਹ ਬਟਨ ਦੇ, ਕੰਨ ਵਾਲਾ ਵੀ ਬਟਨ ਦੇ ਤੂੰ।
ਗਰਮ ਗਰਮ ਗਰਮ, ਤਾਂ ਬਹੁਤ ਪੀੜ ਹੁੰਦੀ ਆ।
ਬਸ ਉਹ ਜੋ ਮੈਂ ਲੋਸ਼ਨ ਲਾਣਾ ਨਾਲ ਨਾਲ ਸੈੱਟ ਹੋ ਜਾਏਗੀ ਭਰਾ।
ਆ ਕੰਨ ਵਾਲਾ ਲਾ ਲਿਬੜੀ ਜੀ।
ਰੋਕ ਥੋੜਾ ਰਹਿ ਗਿਆ ਹੁਣ ਕੰਮ, ਥੋੜਾ ਰਹਿ ਗਿਆ ਕੰਮ, ਬਿਲਕੁਲ ਥੋੜਾ ਰਹਿ ਗਿਆ ਕੰਮ।
ਧੌਣ ਦਾ ਮਾਸ ਆ ਗਿਆ, ਨਾਲ ਖੂਨ ਨਿਕਲ ਗਿਆ ਦੇਖੋ।
ਨਹੀਂ ਮਾਸ ਆਇਆ, ਮਾਸ ਤਾਂ ਆਇਆ ਨਹੀਂ, ਕਿਉਂ ਘਬਰਾਈ ਜਾਂਦਾ ਸਾਲਿਆ?
ਅਰੇ ਆ ਫੜਕੀ ਜਾਵਾਂ, ਫੜਕੀ ਜਾਵਾਂ, ਫਿਰ ਸੱਟ ਜੀ।
ਠੀਕ ਹੈ, ਪਸੀਨਾ ਆ ਗਿਆ ਹੁਣ, ਬਾਹਰ ਨਹੀਂ ਆਏ, ਪਸੀਨਾ ਆ ਗਿਆ।
ਓਏ ਓਏ ਹੋਏ,
ਲੋਸ਼ਨ ਮਾਰ, ਲੋਸ਼ਨ ਮਾਰ ਦੇ ਠੰਡੇ ਵਾਲਾ। ਠੰਡੇ ਮਾਰ ਠੰਡੇ ਵਾਲਾ।
ਲੋਸ਼ਨ ਮਾਰ,
ਓ ਨਾ ਨਾ ਲਈ ਆ, ਨਾ ਲਈ, ਨਾ ਲਈ ਭਰਾ ਬਣ ਕੇ, ਨਾ ਲਈ, ਪਾਣੀ ਮਾਰ ਦੇ ਓਏ।
ਪਾਣੀ ਮਾਰ ਦੇ ਪਰਾਂ। ਉਹ ਫੁਆਰਾ ਚੱਕੀ।
ਆ ਨਾ ਲਈ ਓਏ, ਪੰਗਾ।